ਆ ਜਿਹੜੇ ਵੀਰ ਕਹਿੰਦੇ ਸੀਗੇ ਵੀ ਬਾਦਲ ਵਾਲੀ ਬੱਸ ਆ ਗਈ ਮਿੱਤਰੋ, ਪਾਣੀ 'ਚ ਚੱਲਣ ਵਾਲੀ ਬੱਸ ਆ। ਤੇਰੀ ਰੇਡ, ਨੰਗਲ ਡੈਮ ਏ ਬਣਿਆ ਪਿਆ, ਪਾਣੀ 'ਚ ਚੱਲਣ ਵਾਲੀਆਂ ਬੱਸਾਂ ਦੇਖੀਆਂ ਨੇ ਜੇ। ਆਹ ਪਿੰਡ ਦਾ ਹਾਲ ਦੇਖ ਲਓ, ਜਾਂਦੀ ਆ ਪਾਣੀ 'ਚ ਚੱਲਣ ਵਾਲੀ ਬੱਸ, ਆਹ ਮਾਰਦੀ ਆ ਝੂਟੇ। ਆਹ ਦੇਖੋ ਮਿੱਤਰੋ, ਧੰਨਾ ਜਿਹੜਾ ਗਾ ਇਹ ਪਾਣੀ 'ਚ ਖੜ ਗਿਆ। ਇਹ ਤਾਂ ਖੜਿਆ, ਇਹ ਹਰਾ ਹੋ ਕੇ ਜਵਾਨ ਹੋਊਗਾ ਇਹ। ਇਹਦੀਆਂ ਜੜ੍ਹਾਂ ਨੂੰ ਪਾਣੀ ਲੱਗ ਰਿਹਾ। ਮਿੱਤਰੋ, ਐਤਕੀਂ ਮਤਲਬ ਸਾਨੂੰ ਐਂ ਲੱਗਦਾ ਵੀ ਕੰਮ ਐਡਾ ਖਤਰੇ ਵਾਲਾ ਹੈ ਨਹੀਂ ਸੇਵਕਾ, ਬਚਤ ਜੀ ਹੈ ਕੰਮ। ਸਤਲੁਜ ਦਰਿਆ ਬਣਿਆ ਪਿਆ। ਇਹਨੇ ਮੈਨੂੰ ਲੱਗਦਾ ਐਤਕੀਂ ਟਿੱਬਾ ਜਿਹਾ ਚੱਕ ਦੇਣਾ ਬੰਦੇ ਨੇ, ਹਨਾ? ਚੱਕ ਦੂ ਬਾਈ, ਜਿਹੜੇ ਹਿਸਾਬ ਨਾਲ ਹਿੰਮਤੀ ਬੰਦਾ ਨਾ। ਇਹਨੇ ਬਾਈ ਨੇ ਇੰਨਾ ਘਰ, ਮਤਲਬ ਇੰਨਾ ਟਿੱਬਾ ਲਾਤਾ, ਬਰਾਬਰ ਕਰਤਾ ਆਪਣੇ ਵਾਹਣ ਦੇ। ਹੁਣ ਥੋੜ੍ਹੀ ਟਾਈਮ ਜਾਂਦਾ ਹੈ, ਆਪਣੇ ਮਿਕਸ ਅਪ ਹੋ ਜਾਣਾ ਕੰਮ।
ਹਾਂਜੀ ਮਿੱਤਰੋ, ਘਰ ਵਾਲੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਜਾਂਦੇ ਹਾਂ ਖੇਤ, ਫਿੱਟ ਹੋ ਗਏ।
ਕਿੱਦਾਂ ਲੱਗੀ ਬਾਡੀ ਕੰਡੀਸ਼ਨ? ਹੁਣ ਜਾਂਦੇ ਹਾਂ ਖੇਤ। ਮਿੱਤਰੋ, ਪਿੰਡ ਦਾ ਵੀ ਨੰਗਲ ਡੈਮ ਹੀ ਬਣਿਆ ਪਿਆ ਗਾ, ਦੇਖੋ ਕਿਵੇਂ ਖੜਾ ਆਉਂਦੀ ਆ ਨਹਿਰ ਵੇ, ਲਹਿਰੇ ਵਾਲੀ ਨਹਿਰ ਮਿੱਤਰੋ ਪਿੰਡ 'ਚ ਹੀ ਆ ਗਈ। ਡੁੱਬਣਾ ਇਦੂੰ ਬਾਅਦ ਚ ਮਿੱਤਰੋ। ਛੇਤੀ ਛੇਤੀ ਜਿਹੜਾ ਆਪਦਾ ਸਮਾਨ ਹੈ ਕੋਠਿਆਂ ਤੇ ਚਾੜ੍ਹ ਲਓ, ਜਿਹੜੇ ਨੇ ਚੁਬਾਰੇ ਪਾਏ ਹੋਏ ਨੇ। ਜਿਹੜੇ ਨੇ ਚੁਬਾਰੇ ਨਹੀਂ ਪਾਏ ਹੋਏ, ਕੋਈ ਨਹੀਂ, ਇੰਨਾ ਵੀ ਨਹੀਂ ਡੁੱਬਦਾ, ਦਬੋ ਨਾ ਬਸ। ਦਹਿਸ਼ਤ ਦਾ ਮਾਹੌਲ ਬਣਨਾ ਚਾਹੀਦਾ ਪਿੰਡ 'ਚ ਸਾਰੇ 'ਚ। <laughs> ਕਿਆ ਬਾਤਾਂ ਨੇ। ਮਿੱਤਰੋ, ਉਰੇ ਤਾਂ ਥੋੜ੍ਹੀ ਕੁ ਬਚਤ ਤੇ ਆਪਣਾ ਕੰਮ। ਬਚਤ ਤੇ ਕਿਵੇਂ? ਆਹ ਖੇਤ 'ਚ ਇਧਰਲੇ ਪਾਸੇ ਇਧਰ ਆਪਾਂ ਪਾਣੀ ਪਾਈਪ ਛੱਡ ਰੱਖਿਆ। ਆਹ ਕਿੱਲਿਆਂ 'ਚ ਉੱਪਰਲਿਆਂ 'ਚ ਦੋ ਚੋਂ ਨਿਕਲ ਕੇ ਇਧਰਲੇ 'ਚ ਤੀਜੇ ਕਿੱਲੇ 'ਚ ਜਾਣ ਲੱਗ ਰਿਹਾ ਪਾਣੀ। ਬਾਕੀ ਆਹ ਦੇਖ ਸਕਦੇ ਹੋ ਤੁਸੀਂ। ਇਧਰੋਂ ਆਹ ਤਾਂ ਘਾਰਾ ਖੁੱਲਿਆ ਹੋਇਆ ਪਹਿਲਾਂ ਦਾ, ਪਹਿਲਾਂ ਦਾ ਕਾਹਨੂੰ, ਖਾਲ ਟੁੱਟ ਗਿਆ ਸੀ। ਬਾਕੀ ਇਧਰੋਂ ਐ ਆਉਣ ਲੱਗ ਗਿਆ। ਥੋੜ੍ਹੀ ਮੋਟੀ ਆ ਵੱਟ ਉੱਤੋਂ ਦੀ ਹੋ ਰਿਹਾ ਸੀ ਪਾਣੀ, ਇਹ ਵੀ ਆਪਾਂ ਨੇ ਸੈੱਟ ਕਰਤਾ। ਬਾਕੀ ਆਲ ਕੰਡੀਸ਼ਨਸ ਨੇ ਜਿਹੜੀਆਂ ਤੁਸੀਂ ਟਰਮ ਐਂਡ ਕੰਡੀਸ਼ਨਸ ਸਾਰੀਆਂ ਇਨ ਦਾ ਹੈਂਡ ਨੇ, ਮਤਲਬ ਹੈਂਡਲ ਕਰ ਰੱਖੇ ਨੇ ਆਪਾਂ ਨੇ। ਬਾਕੀ ਦੂਜੇ ਖੇਤ 'ਚ ਜਾ ਕੇ ਦੇਖਦੇ ਹਾਂ ਜਿੱਥੇ ਪਰ ਬ੍ਰਹਮਾਸਤਰ ਚੱਲਦੇ ਨੇ। ਮਿੱਤਰੋ, ਕੰਮ ਤਾਂ ਸਾਰੇ ਕਿਤੇ ਖਤਰੇ ਵਾਲਾ ਉਰੇ। ਉੱਤੋਂ ਦੀ ਹੋ ਰਿਹਾ, ਵੱਟਾਂ ਦੇ ਵਿੱਚ ਦੀ ਖੌਰੂ ਪਿਆ ਹੋਇਆ ਪਿਆ। ਕੰਮ ਬਾਹਲਾ ਜ਼ਿਆਦਾ ਖਤਰੇ ਵਾਲਾ। ਚੱਲ ਕਰ ਲੂ ਕੋਈ ਬੰਦ ਇਹਨੂੰ, ਕਿੰਨੇ ਕੁ ਚੇਪੇ ਧਰ ਲੂ ਅਗਲਾ। ਉੱਤੋਂ ਬਈ ਉਹ ਆਉਂਦਾ ਗਾ 15 ਕਿੱਲਿਆਂ ਦਾ ਪਾਣੀ। ਸੋ ਕੁੱਲ ਮਿਲਾ ਕੇ ਆਪਾਂ ਐਂ ਕਰਤਾ ਵੀ ਵੱਡੇ ਘਾਰੇ ਨਾਲੋਂ ਛੋਟਾ ਨੱਕਾ ਚੰਗਾ ਹੈ। ਜਿਹੜੇ ਵੱਡੇ ਘਾਰੇ ਪੈਣਗੇ ਉਦੋਂ ਨੱਕੇ ਕਰਤੇ ਆਪਾਂ ਨੇ। ਨੱਕੇ ਬੰਦੇ ਕਰਨੇ ਵੀ ਸੌਖੇ ਨੇਗੇ, ਘਾਰੇ ਚੱਕਣੇ ਬਈ ਕੋਈ ਮਾੜੀ ਧੂੜੀ ਗੱਲ ਥੋੜ੍ਹੀ ਨਾ। ਮਿੱਤਰੋ, ਇੰਨਾ ਕੁ ਪਾਣੀ ਚੱਲ ਰਿਹਾ ਆ, ਫੁੱਲ ਚੱਲ ਰਹੇ ਨੇ ਪਾਈਪ ਜੇ, ਆਹ ਭਰੇ ਪਏ ਨੇਗੇ। ਉਧਰੋਂ ਖਾਲ ਵੀ ਐ ਨੱਕੋ ਨੱਕ ਆ ਰਿਹਾ, ਟੁੱਟਿਆ ਟੁਟਾਇਆ, ਇਹਦੇ ਵਿੱਚ ਫੁੱਲ ਹੋ ਰਿਹਾ। ਹੁਣ ਤਾਂ ਰੱਬ ਰਾਖਾ ਹੀ ਆ ਮਿੱਤਰੋ, ਰੱਬ ਰਾਖਾ। ਬਚ ਲੋ ਜਿੰਨਾ ਬਚਿਆ ਜਾਂਦਾ। ਹੁਣ ਛੋਟੀਆਂ ਮੋਟੀਆਂ ਜਿਹੜੇ ਐ ਆ ਵੀ ਜਿੱਥੇ ਖਤਰਾ, ਜਿਵੇਂ ਹੁਣ ਆਹ ਵੱਟ ਤੇ ਖਤਰਾ ਮੈਨੂੰ, ਕਿਉਂਕਿ ਮੈਂ ਇਧਰੋਂ ਇਹ ਚ ਤੋੜਤਾ ਹੇਠਾਂ, ਪਾਈਪਾਂ ਰਾਹੀਂ ਜਾਂਦਾ। ਜੇ ਉਰੋਂ ਟੁੱਟੂ ਆਪਾਂ ਉਹ ਬੰਦ ਕਰ ਸਕਦੇ ਆ। ਕੁੱਲ ਮਿਲਾ ਕੇ ਹੁਣ ਅੱਜ ਉਹ ਟਿੱਬੇ ਕਣੀ ਦਾ ਗੇੜਾ ਹੀ ਨਹੀਂ ਦੇਣਾ। ਉਹ ਖੜਾ ਲਾਲੂ। ਲਾਲੂ ਓਏ, ਕਿਵੇਂ ਆ? ਬੰਦਾ ਉਹ ਕਿੱਧਰ ਲੰਘ ਗਿਆ? ਵੀਡੀਓ ਬਣਾ ਦੇ ਅੱਜ ਤਾਂ ਕਹਿੰਦੇ ਪਹੁੰਚ ਗਏ ਮੌਕੇ ਤੇ। ਮਿੱਤਰੋ, ਆਹ ਸੀਗਾ ਉਰੇ ਦਾ ਸਾਰਿਆਂ ਨਾਲੋਂ ਵੱਡਾ ਘਰ ਆ ਇਹ। ਹੁਣ ਤੁਸੀਂ ਰਿਵਿਊ ਦਿਓ। ਆਹ ਪਾਈਪ ਦੱਬਤਾ ਬਾਈ, ਕਹਿੰਦਾ ਖਿੱਚ ਲਿਓ ਪਾਣੀ। ਸਿਰਾ ਕਰਾ। ਇਹ ਰੁਕਣ ਵਾਲਾ ਹੀ ਨਹੀਂ ਬਾਈ। ਹਾਂ, ਰਜਬਾਹਾ। ਪਿੰਡਾਂ ਦੇ ਪਿੰਡ ਡੁੱਬ ਜਾਣੇ। ਤੂੰ ਤਾਂ ਆਪ ਗਲਤ ਆ। ਆਹ ਜਿਹੜੇ ਵੀਰ ਕਹਿੰਦੇ ਸੀਗੇ ਵੀ ਬਾਦਲ ਵਾਲੀ ਬੱਸ ਆ ਗਈ ਮਿੱਤਰੋ, ਪਾਣੀ 'ਚ ਚੱਲਣ ਵਾਲੀ ਬੱਸ ਆ। ਤੇਰੀ ਰੇਡ, ਨੰਗਲ ਡੈਮ ਏ ਬਣਿਆ ਪਿਆ, ਪਾਣੀ 'ਚ ਚੱਲਣ ਵਾਲੀਆਂ ਬੱਸਾਂ ਦੇਖੀਆਂ ਨੇ। ਆਹ ਪਿੰਡ ਦਾ ਹਾਲ ਦੇਖ ਲਓ, ਜਾਂਦੀ ਆ ਪਾਣੀ 'ਚ ਚੱਲਣ ਵਾਲੀ ਬੱਸ, ਆਹ ਮਾਰਦੀ ਆ ਝੂਟੇ, ਆਹ ਮਾਰਿਆ ਉੱਤੇ ਤੱਕ ਪਾਣੀ। ਫਿਰਦਾ ਨੰਗਲ ਡੈਮ ਬਣਿਆ ਪਿੰਡ, ਸਿਰਾ ਕਰਾਤਾ ਮਿੱਤਰੋ। ਹੁਣ ਤਾਂ ਘਰੇ ਬਹਿ ਜਾਓ, ਜਿਹੜੇ ਖੇਤਾਂ 'ਚ ਜਾਣ ਨੂੰ ਫਿਰਦੇ ਨੇ ਵੀ ਅਸੀਂ ਘਰੇ ਬੰਦ ਕਰ ਲਾਂਗੇ, ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਆਹਾ, ਧੂੰਆਂ ਮਾਰਨ ਲੱਗ ਗਿਆ। ਮੈਨੂੰ ਲੱਗਦਾ ਮਿੱਤਰੋ ਆਪਾਂ ਨੂੰ ਵੀ ਲੰਘ ਜਾਣਾ ਚਾਹੀਦਾ ਇਦੂੰ ਪਹਿਲਾਂ ਆਪਾਂ ਦਬ ਦੁਬ ਜਾਈਏ। ਉਧਰੋਂ ਪਾਣੀ ਇੱਧਰ ਆਉਣ ਲੱਗ ਗਿਆ ਮਿੱਤਰੋ, ਤੁਸੀਂ ਆਪ ਹਿਸਾਬ ਲਾ ਲਓ ਵੀ ਪਿੰਡ ਤਾਂ ਡੁੱਬਣ ਦੇ ਕਿਨਾਰੇ ਆ। ਗਲਤ ਕਿਹਾ ਗਿਆ, ਬਚੋ ਬਚੋ, ਰਾਸ਼ਨ ਪਾਣੀ ਸਾਂਭੋ ਮਿੱਤਰੋ। ਖੜ ਜਾ ਤੂੰ ਕੁੜੀ ਦੇ।
ਮੈਂ ਤੂੰ ਤਾਂ ਸਨੈਪ ਲਾਉਂਦਾ ਫਿਰਦਾ ਸੀ।
ਆ ਮਿੱਤਰੋ, ਕੁਛ ਵੀ ਹੋ ਜਾਏ ਬਾਬਾ, ਮਤਲਬ ਮਿਲਕ ਡੇਅਰੀ ਵਾਲਿਆਂ ਦੀ ਕੁਲਫੀ ਬਰਸਾਤ ਦੇ ਮੌਸਮ 'ਚ ਵੀ ਬਹੁਤ ਵਧੀਆ ਲੱਗਦੀ ਹੈ। ਇੱਧਰ ਆ ਦੇਖੋ, ਕਹਿੰਦਾ ਬੱਚੇ ਨੂੰ ਮੈਂ ਕੁਝ ਨਹੀਂ ਕਹਿੰਦੀ, ਜਵਾਨ ਮੇਰਾ ਭਾਈ ਰੇ, ਬੁੱਢੇ ਨੂੰ ਮੈਂ ਕਦੀ ਨਹੀਂ ਛੋੜੀ, 70 ਲੈ ਰਜਾਈ ਰੇ। ਠੰਡ ਦੀ ਕਹਾਵਤ ਆ ਵੀਰੇ, ਹਨਾ? ਸਹੀ ਗੱਲ ਹੈ ਵੀ 70 ਰਜਾਈਆਂ ਲੈ ਲੈ, ਤੂੰ ਨਹੀਂ ਬਚਦਾ ਠੰਡ ਤੋਂ। ਬਹਿ ਜਾ ਅੰਦਰ ਹੁਣ ਤਾਂ, ਤੇਰੇ ਤਾਂ ਘਰ ਏ ਸੱਚ, ਤੇਰਾ ਤਾਂ ਕਿਸੇ ਪਾਸੇ ਨਿਕਲਦਾ ਨਹੀਂ ਪਾਣੀ। ਨਜ਼ਾਰੇ ਨੇ ਤੈਨੂੰ ਤਾਂ।
ਨਜ਼ਾਰੇ ਨੇ ਆਪਾਂ ਨੂੰ।
ਆਪਾਂ ਨੂੰ ਔਖਾ ਹੈ। ਆ ਸੋਨੀ, ਕਰ ਲਿਆ ਦੁੱਧ ਇਕੱਠਾ ਬਾਈ? ਅੱਜ ਤਾਂ ਕਦੇ ਪਾਣੀ ਮਿਲਾਉਣ ਦੀ ਲੋੜ ਹੀ ਨਹੀਂ ਪਈ।
ਖੋਲ ਕੇ ਲੈ ਕੇ ਆਵਾਂਗੇ, 2 ਕਿਲੋ ਵਧੂਗਾ।
2 ਕਿਲੋ ਕਾਹਨੂੰ, ਰੋਕ ਲਾਂਗੇ ਕਿਸੇ 45 ਥੱਲੇ।
ਨਾ, 2 ਕਿਲੋ ਆਈ ਘੱਟ ਜਾਣਾ, ਅੰਦਰੇ ਘਰ ਜਿਹੜਾ ਉਹਦਾ ਪੂਰਾ ਹੋ ਜਾਊਗਾ।
ਸਿਰਾ, ਰੱਬ ਆਪੇ ਪੂਰਤੀਆਂ ਕਰ ਰਿਹਾ ਛੋਟੀਆਂ ਛੋਟੀਆਂ ਚੀਜ਼ਾਂ ਦੀ। ਆਹ ਦੇਖੋ ਮਿੱਤਰੋ, ਚਰੀਆਂ ਚੁਰੀਆਂ ਲਾਈਆਂ ਹੋਈਆਂ ਤੀਆਂ, ਰੱਬ ਨੇ ਸਾਰਾ ਕੁਝ ਤਹਿਸ ਨਹਿਸ ਕਰਤਾ। ਕੀ ਕਰ ਸਕਦੇ ਆ ਹੁਣ, ਹੈਂ? ਉਧਰ ਮਾਨ ਬਰਾੜਾਂ ਵਾਲਾ ਲੱਗ ਰਿਹਾ ਹੈਗਾ ਉੱਤੇ।
ਦੇਖਦੇ ਆ ਬਿਨਾਂ ਕਲੱਚ ਤੋਂ ਗੇਅਰ। ਹੋਰ ਠੀਕ ਹੋ ਜੀ? ਹੋਰ ਮਾਹੌਲ ਕਿਵੇਂ ਆ? ਸਿਰਾ ਹੋਇਆ ਪਿਆ ਸਿਰਾ। ਆਓ ਨਾ ਮਾਨ, ਮਾਨ ਨੂੰ ਪੁੱਛਦਾ ਵੀ ਕੀ ਕਹਿੰਦੀ ਆ ਗੁਰਾਂ ਦੀ ਬਾਣੀ। ਮਾਨ, ਮਾਨ, ਵੱਟਾਂ ਚੈੱਕ ਕਰ ਲਈਂ। ਹੈਂ? ਕੌਣ ਰੁਕਦਾ ਰੁਕਦਾ, ਹੁਣ ਨਹੀਂ ਰੁਕਦਾ।
ਦੋ ਬੋਰਾਂ ਦਾ ਪਾਣੀ ਤਿੰਨ ਦਾ, ਭੈਣ ਦਾ ਯਾਰ ਦਾ ਕੀ ਕਰੂਗਾ?
ਐਂ ਕਰ, ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ। ਆਪਾਂ ਉਹਦੇ ਦੂਜੇ ਭਾਈ ਦੇ ਕਰ ਦਿੰਦੇ ਆ ਘਰ, ਖੱਡ ਖੋਲ ਦਿੰਦੇ ਉੱਧਰ, ਦੋ ਮਾਰਦੇ ਚੀਪੇ। ਆਪਸ ਵਿੱਚ ਲੜੀ ਆ। ਉਹ ਬਸ, ਮਤਲਬ ਮਿੱਤਰੋ, ਮਾਨ ਉਰੇ ਵੱਟ ਦੇਖ ਲਈਂ ਕਿਤੇ ਉਰਾਂ ਪਰਾਂ ਲੰਘ ਜੇ ਆਪਣੇ। ਆਪਣੇ ਵਾਲੇ ਚ ਤਾਂ ਨਹੀਂ ਪਿਆ? ਹੈਂ? ਆਪਣੇ ਉੱਪਰਲੇ ਚ, ਉੱਪਰ ਹੇਠਾਂ ਜਾਂਦਾ। ਉਹ ਹੇਠ ਉਰਾਂ ਦਾ ਨਹੀਂ ਪਿਆ ਇੱਕ ਅੱਧਾ?
ਕਿੱਧਰ ਆ?
ਇਹ ਉਰਾਂ।
ਇਹ ਚ?
ਹਾਂ।
ਉਹ ਤਾਂ ਉਹੀ ਉੱਧਰੋਂ ਜਾ ਕੇ ਉੱਥੇ ਹੁੰਦੀ
ਛੋਟਾ ਜਿਹਾ। ਹੋਰ ਤਾਂ ਨਹੀਂ? ਬਸ ਠੀਕ ਹੈ। ਅੱਜ ਦੇ ਜਿਹੜੇ ਬਲੌਗ ਦੇ ਮੁੱਖ ਪਾਤਰ ਨੇ, ਉਹ ਮਾਨ ਸਿੰਘ ਬਰਾੜਾਂ ਵਾਲੇ ਨੇ, ਜਿਹੜੇ ਆਪਾਂ ਨੂੰ ਖੇਤ ਦੀ ਪੂਰੀ ਜਾਣਕਾਰੀ ਦੇਣਗੇ। ਨੰਗਲ ਡੈਮ ਹੋਇਆ ਪਿਆ ਪਿੰਡ, ਉਦੋਂ ਤੂੰ ਪਿੰਡ 'ਚ ਦੇਖਣਾ ਸੀ। ਸਾਰਾ ਪਿੰਡ ਡੁੱਬਿਆ ਪਿਆ, ਹੋਰ ਵੱਧ ਗਿਆ ਪਾਣੀ ਤਾਂ, ਉਧਰੋਂ ਆਉਣ ਲੱਗ ਗਿਆ ਉੱਪਰੋਂ। ਓਹੋ, ਪਾਣੀ ਲੱਗ ਗਿਆ ਮਿੱਤਰੋ ਸ਼ੀਸ਼ਿਆਂ ਦੇ। ਹੋਰ ਚਰੀਆਂ ਚੁਰੀਆਂ ਕਿਹੜੀਆਂ ਬਈ ਉਹ? ਇਹ ਚ ਐਤਕੀਂ ਇੱਧਰ ਨਹੀਂ ਪਿਆ। ਆਪਣੇ ਲੰਬੇ ਚੋਂ ਕਿੱਧਰ ਕਰਕੇ ਪਾਣੀ? ਕਿ ਪੈ ਰਿਹਾ ਕਿਤੋਂ? ਲੰਬੇ ਚੋਂ ਕਿੱਧਰ ਗਿਆ ਪਾਣੀ? ਅਈਂ ਕਰਕੇ ਉਧਰ। ਬਸ ਫਿਰ ਤਾਂ ਸਿਰਾ ਕਰਾਤਾ ਮਾਨ। ਕੁਛ ਨਹੀਂ ਹੁੰਦਾ, ਇਹਨੂੰ ਕਰ ਦੇ ਬੰਦ।
ਕਰਦੀ ਗੱਲ, ਰਹਿਣ ਦੇ।
ਰਹਿਣ ਦੇ, ਵੱਡੇ ਘਰ, ਵੱਡੇ ਘਰ ਇੰਨਾ ਛੋਟਾ ਸਹੀ। ਇਹ ਤੋਂ ਬਾਅਦ ਚ ਲਵੋ ਲਵੋ ਵੱਢ ਕੇ ਇਹਨਾਂ ਨੂੰ ਬੰਦੇ ਕਰ ਦਾਂਗੇ। ਜੇ ਮਾਨ ਉਧਰ ਜਾਣ ਲੱਗ ਰਿਹਾ ਪਾਣੀ, ਫਿਰ ਤਾਂ ਇੱਥੋਂ ਬੰਦੇ ਕਰ ਦੇ ਮੈਨੂੰ ਲੱਗਦਾ। ਉਧਰੋਂ ਖਾਲ ਵਿੱਚ ਦੀ।
ਪਾਣੀ ਤਾਂ ਜਾਈ ਜਾਂਦਾ, ਆਲੇ ਦੁਆਲੇ ਘੁੰਮੀ ਜਾ ਰਿਹਾ।
ਹਾਂ, ਇਹਨੂੰ ਤਾਂ ਕਰ ਦੇ ਕੁਛ ਨਹੀਂ। ਉਹ ਉੱਥੋਂ ਖੂੰਜੇ 'ਚ ਕਰ ਦਾਂਗੇ ਆਪਾਂ, ਜਿੱਥੋਂ ਬੰਦ ਕਰਨਾ ਸੌਖਾ, ਉਹ ਪਰਾਂ ਨਹੀਂ ਜਿੱਥੇ ਚੱਪਲਾਂ ਧਰ ਕੇ ਆਏ ਆਪਾਂ, ਉੱਥੋਂ ਕਰ ਦਾਂਗੇ। ਅਈਂ ਨੱਕਾ। ਹੁਣ ਤਾਂ ਮਨ ਨੂੰ ਵੀ ਐਂ ਵੀ ਛੱਡ ਦੇ ਉਰੀ ਵਿਚਾਲੀ।
ਦੂਜੇ ਲੋਟ ਵੱਟੇ ਵੱਢ ਲੈ ਕਰ, ਛੋਟੀ ਨੀਵੀਂ ਐ ਤਾਂ। ਹਾਂ, ਉੱਤੋਂ ਲਾ ਤੜਦਾ, ਮੈਂ ਤਾਂ ਹੀ ਲਾ ਤੜਦਾ ਨਾ ਵਿੱਚ ਹੀ। ਗਾਰਾ ਗੱਪਾ ਜਿਹਾ ਕਰਕੇ। ਚਲ, ਇੱਕ ਤਾਂ ਚੂਹਾ ਖਾਨਾ ਵਾਲਾ ਹੋ ਰਿਹਾ, ਜੇ ਮਾਰਦੇ ਆ ਪਾਪ ਲੱਗਦਾ, ਜੇ ਛੱਡ ਦਿਆਂਗੇ ਭੈਣ ਚੋ ਆ ਪਾਪ ਲੱਗਦਾ। ਪਾਪ ਤਾਂ ਭੈਣ ਦਾ ਪਾਪ ਆ। ਚਲੋ ਮਿੱਤਰੋ, ਤੁਹਾਨੂੰ ਅੱਗੇ ਦਿਖਾਉਣੇ, ਇੰਨੇ ਮਾਨ ਸਿੰਘ ਬਰਾੜਾਂ ਵਾਲਾ ਕਾਰਵਾਈ ਪਾ ਕੇ ਇੱਧਰ ਆਊਗਾ। ਚਰੀਆਂ ਤਾਂ ਬੀਜ ਤੀਆਂ ਹੈ ਮਾਨ। ਇਹ ਤਾਂ ਬਾਜਰਾ ਧੰਨ ਹੈ, ਧੰਨ ਹੈ, ਧੰਨ ਹੈ, ਜਿਹੜਾ ਖੜਾ ਹੈ। ਉਹ ਦੇਖ ਮਾਨ, ਰਹਿਣੇ ਦੇ ਮੈਨੂੰ ਲੱਗਦਾ। ਓ ਮਾਨ, ਰਹਿਣ ਦੇ। ਆ ਦੇਖ। ਹੈਂ? ਆ ਪੈ ਰਿਹਾ ਦੇਖ। ਹੈ ਮਾਨ, ਆ ਪੈ ਰਿਹਾ। ਆ ਜਾ ਬਸ, ਹੁਣ ਨਹੀਂ ਹੱਥ ਲਾਉਣਾ ਆਪਾਂ ਕਿਸੇ ਵੱਟ ਤੇ। ਦੁਬਾਰੇ ਖੇਤਾਂ ਦੀ ਮਿੰਤੀ ਕਰਾਉਣੀ ਪਊਗੀ, ਵੱਟਾਂ ਤਾਂ ਹੱਲ ਗਈ।
ਪਾਣੀ ਉੱਧਰੋਂ ਆ ਰਿਹਾ ਫਿਰ ਇੰਨਾ ਮੈਂ ਕਿੱਥੇ ਬੰਦ ਹੁੰਦਾ ਯਾਰ।
ਹੁੰਦਾ ਨਹੀਂ ਬਾਈ, ਉੱਤੋਂ ਤਾਂ ਟੁੱਟ ਰਿਹਾ ਪਾਣੀ ਆਪਣੇ ਖੇਤ 'ਚ। ਆਹ ਤਾਂ ਦੇਖ, ਬੂਟੇ ਲਵਾਏ ਸੀਗੇ ਲੱਕ, ਆਹ ਤਾਂ ਲੱਕ ਲੱਕ ਡੂੰਘਾ ਨਾਲੇ ਵਾਹਣ। ਇਹਦਾ ਮਾਨ ਉਰੇ ਆਪਾਂ ਵੱਢ ਲਾਂਗੇ ਬਾਜਰਾ ਜਿਹਾ ਸਾਰਾ, ਆਹ ਵੱਟ ਵਧੀਆ ਤਕੜੀ ਕਰ ਲਾਂਗੇ ਬਾਅਦ ਚ। ਆਹ ਤਾਂ ਦੇਖ, ਆਹ ਉਰੇ ਵੀ ਵੱਟ ਆਪਣੀ ਰੁਲ ਗਈ। ਆਹ ਡੁੱਬੇ ਪਏ ਨੇ ਵਾ ਤੋਂ ਲੱਕ ਲੱਕ ਪਾਣੀ ਆ ਮਿੱਤਰੋ। ਸੋ ਜਿਹੜੇ ਵੀ ਵੀਰਾਂ ਦੇ ਖੇਤਾਂ 'ਚ ਜਾਣ ਦਾ ਮੂਡ ਜਿਹਾ ਬਣਦਾ ਹੈ, ਆਪਦਾ ਘਰੇ ਬਹਿ ਜਾਓ ਨਿਚਲੇ, ਲਿਆ ਕੇ ਤਿੰਨ ਚਾਰ ਪੈਕਟ ਬ੍ਰੈਡਾਂ ਦੇ ਡੇਗ ਦੋ, ਬੁੜੀਆਂ ਆਪ ਹੀ ਥੱਪੀ ਜਾਣਗੀਆਂ, ਤਿੰਨ ਦਿਨ ਉਹੀ ਚੱਲਣ ਦੋ। 3 ਦਿਨਾਂ ਦੀ ਝੜੀ ਆ। ਆ ਇੱਥੇ ਰੱਖ।
ਬੰਦਾ ਨਹੀਂ ਬਾਹਰ ਨਿਕਲ ਰਿਹਾ ਹੈਗਾ, ਇਹਦਾ ਕਮਾਲ ਹੈ ਨਾ।
ਆ ਜਾਮਣ ਭਾਵੇਂ ਉੱਤੇ ਲਵਾਈ ਦੀ ਆਪਦੀ ਜੰਜ, ਮੈਂ ਪੜਿਆ ਚ ਡੁੱਬ ਗਈ ਸਾਰੀ।
ਇਹਦਾ ਕੀ ਹੁੰਦਾ?
ਨਾ ਊਂ ਕਹਿਣਾ ਵੀ ਇੰਨਾ ਇੰਨਾ ਪਾਣੀ ਹੈ ਹੁਣ ਇਹਦਾ, ਇਹਨਾਂ ਦੀ ਉਹ ਉਹਦਾ ਕਹਿਣਾ, ਇਹ ਜਿਹੜਾ ਗਿਫਟ ਦੇ ਰਹੇ ਨੇਗੇ ਪਟਿਆਲੇ ਵਾਲੇ ਸੋਨੀ ਹੋਰਾਂ, ਉਹ ਦਿਖਾਉਣੇ ਆਪਾਂ ਗਿਫਟ। ਇਹ ਗਿਫਟਾਂ ਦੀ ਭਰਮਾਰ ਹੈ, ਦੇਖੀ, ਉਹ ਉੱਥੇ ਵੀ ਗਿਫਟ ਚੱਲ ਰਿਹਾ, ਦੇਖ, ਇਹ 'ਚ ਵੀ ਗਿਫਟ ਚੱਲ ਰਿਹਾ ਬਾਈ। ਹੁਣ ਕੀ ਕਰ ਸਕਦੇ ਆ? ਉਰੇ ਤਾਂ ਮੈਂ ਆਪ ਤਿੰਨ ਵਾਰੀ ਕਹਿਤਾ ਮਿੱਤਰੋ ਵੀ ਪਾਈਪ ਦੱਬ ਲਾ ਬਾਈ ਬਣੇ, ਜੇ ਪੈਸੇ ਘੱਟਦੇ ਨੇ ਪਾਈਪ ਦੇ ਪੈਸੇ ਦੇ ਦਾਂਗੇ। ਬੰਦਾ ਫੇਰ ਵੀ ਨਹੀਂ ਪਾਈਪ ਦੱਬ ਰਿਹਾ। ਹੁਣ ਬਾਕੀ ਇੱਧਰ ਦਿਖਾਉਣਾ ਤੁਹਾਨੂੰ, ਪਤਾ ਨਹੀਂ ਕਿੱਧਰੋਂ ਆਈ ਜਾਂਦਾ ਇਹ 'ਚ ਵੀ ਪਾਣੀ। ਮੈਂ ਆਹਾ ਹਾ ਹਾ, ਉਹ ਤਾਂ ਪਾਣੀ ਕਿਵੇਂ ਆਉਣ ਲੱਗ ਰਿਹਾ, ਮਨ ਆ ਦੇਖੀ। ਦਾ ਸਤਲੁਜ ਦਰਿਆ ਬਣਿਆ ਪਿਆ।
ਜਿਹੜਾ ਘਰ ਆ ਮਿੱਟੀ ਪਿਆ ਸੀ, ਗਾਹਾਂ ਸੁੱਟ ਕੇ ਲੈ ਗਏ ਨੇ, ਚੱਕ ਕੇ ਲੈ ਗਏ।
ਇਹਨੇ ਮੈਨੂੰ ਲੱਗਦਾ ਐਤਕੀ ਟਿੱਬਾ ਜਿਹਾ ਚੱਕ ਦੇਣਾ ਬੰਦੇ ਨੇ, ਹਨਾ? ਚੱਕ ਦੂ ਬਾਈ, ਜਿਹੜੇ ਹਿਸਾਬ ਨਾਲ ਹਿੰਮਤੀ ਬੰਦਾ ਨਾ। ਇਹਨੇ ਬਾਈ ਨੇ ਇੰਨਾ ਘਰ, ਮਤਲਬ ਇੰਨਾ ਟਿੱਬਾ ਲਾਤਾ, ਬਰਾਬਰ ਕਰਤਾ ਆਪਣੇ ਵਾਹਣ ਦੇ। ਹੁਣ ਥੋੜੀ ਟਾਈਮ ਜਾਂਦਾ ਹੈ, ਆਪਣੇ ਮਿਕਸ ਅਪ ਹੋ ਜਾਣਾ ਕੰਮ। ਮਿੱਤਰੋ, ਐਤਕੀ ਮਤਲਬ ਸਾਨੂੰ ਐ ਲੱਗਦਾ ਵੀ ਕੰਮ ਐਡਾ ਖਤਰੇ ਵਾਲਾ ਹੈ ਨਹੀਂ ਸੇਵਕਾ, ਬਚਤ ਜੀ ਹੈ ਕੰਮ। ਬਸ ਠੀਕ।
ਇਹਦਾ ਫਿਰ ਪਾਣੀ ਉੱਧਰ ਜਾਈ ਜਾਂਦਾ ਹੁਣ।
ਹਾਂ, ਬਸ ਬਸ, ਬਹੁਤ ਵਧੀਆ ਕਰ ਰੱਖਿਆ ਇਹਦਾ ਕੰਮ ਤਾਂ। ਮਤਲਬ ਸੇਵਕਾ ਕੋਈ ਐਡਾ ਕੰਮ ਖਤਰੇ ਵਾਲਾ ਨਹੀਂ ਹੈਗਾ। ਮੈਂ ਜਿਹੜੀ ਝੱਟ ਤਾਂ ਲਾਉਣੀ ਤਾਂ ਪਊਗੀ ਵੱਟਾਂ ਦੇ, ਕੋਈ ਗਵਾਂਢੀਆਂ ਦੀਆਂ ਵੱਟਾਂ ਜਿਹੜੀਆਂ ਆਪਦੇ ਕਣੀ ਆ ਗਈਆਂ, ਆਪਦੀਆਂ ਜਿਹੜੀਆਂ ਗਵਾਂਢੀਆਂ ਕਣੀ ਭੱਜ ਗਈਆਂ, ਉਹ ਤਾਂ ਸੈੱਟ ਕਰਨੀਆਂ ਪੈਣੀਆਂ। ਝੀਲਾਂ 'ਚ ਵੀ ਕੰਟਰੋਲ 'ਚ ਹੀ ਆ ਕੰਮ। ਨੱਕੇ ਕਰਿਆ ਮੈਂ।
ਉਹਨਾਂ ਨੇ ਖੋਲਤਾ ਪਿਆ ਵਜਾ ਕਹਿੰਦੇ ਖੋਲਦੀ ਪਰਲਾ।
ਕੋਈ ਬੈਬੂਬ ਨਹੀਂ ਬੋਲਿਆ।
ਬਾਬੇ ਦੇ ਉੱਧਰ ਖੋਲਦਾ ਕਰੋ ਫੌਜੀ ਆ। ਮਾਰ ਲਾ ਆਪਾਂ ਨੂੰ ਕਹੂਗਾ।
ਨਾ ਨਾ, ਫੌਜੀ ਤਾਂ ਆਪ ਹੀ ਖੋਲ ਜਾਂਦਾ। ਫੌਜੀ ਹਿੰਮਤੀ ਇਹਨਾਂ ਨਾਲੋਂ ਜ਼ਿਆਦੇ ਆ ਬੰਦਾ। ਬਾਕੀ ਤਾਂ ਓਕੇ ਆ ਮਿੱਤਰੋ। ਉਹ ਦੇਖ ਜੀਰੀ ਦੇਖ, ਇਹ ਕਰਦੀ ਆ ਤੱਤ ਪੂਰੇ ਜੀਰੀ। ਮਾਨ ਜਾਈ ਚੱਲੀ ਗਿਆ। ਜਿਵੇਂ ਲੋਕ ਕਹਿੰਦੇ ਨੀ ਹੁੰਦੇ ਵੀ ਡੁੱਬ ਕੇ ਮਰ ਗਈ ਜੀਰੀ, ਐ ਹੋ ਸਕਦਾ ਕੰਮ ਐਤਕੀ। ਆ ਆਉਂਦੇ ਨੇ, ਇਹਨਾਂ ਦੇ ਵੀ ਸੁਪਰਸਟਾਰ ਘਾਰੇ ਪੈਂਦੇ ਨੇ ਹਨਾ, ਕਿ ਪੈਂਦੇ ਨਹੀਂ ਉਧਰ? ਚੱਕ, ਓਹੋ, ਉਧਰ ਤਾਂ ਪੈਂਦੇ ਨੇਗੇ। ਸਰਪੰਚ ਕਹਿੰਦੇ ਨਹੀਂ। ਆਹ ਕਿਆ ਬਾਤ ਆ ਦੇਸ਼ ਦੀ ਇਹਨਾਂ ਦੀ ਵੀਡੀਓ। ਆ ਗਏ ਜੀ ਮਿੱਤਰੋ। ਆ ਉੱਠ ਕੇ ਹੁਣ ਆ ਗਿਆ ਤੂੰ 12 ਵਜੇ ਬਾਈ।
ਉਹ ਬਾਈ, ਆਪਦਾ ਮੂੰਹ ਗੇੜਾ ਮਾਰਦਾ, ਕਿਹੜਾ ਘਾਰਾ ਪੈਂਦਾ?
ਨਾ ਨਾ, ਘਾਰਾ ਪੈਂਦਾ ਪਈ ਜਾਵੇ, ਘਰੇ ਤਾਂ ਬ੍ਰੈਡ ਬਣ ਰਹੇ ਨੇ ਚਾਹ ਨਾਲ। ਹਲ, ਮੈਂ ਦੂਜੇ ਲੋਟ ਨੱਕੇ ਕਰਿਆ ਉਧਰਲੇ ਪਾਸੇ। ਅਸੀਂ ਬਚਤ ਰੱਖ ਲਈ ਆ, ਇਹ ਚੋਂ ਨਹੀਂ ਪੈਣ।
ਹੈਂ? ਪਿੰਡ 'ਚ ਪਾਣੀ ਆਉਣ ਲੱਗ ਗਿਆ।
ਉਹ ਐਂ ਕਹਿਣਾ ਮੈਂ ਉਧਰੋਂ ਦੇਖ ਪੁਲੀ ਦੇ ਉੱਤੋਂ ਸਾਰੇ ਪਿੰਡ ਚ ਐ ਲਾ ਲਾ ਪਾਣੀ ਵਾਲੀਆਂ ਬੱਸਾਂ ਚੱਲਣ ਲੱਗ ਗਈਆਂ ਪਿੰਡ ਚ, ਵੈਨਾਂ ਜੀਆਂ ਭੈਣ ਐ ਜਾਂਦੇ ਨੇ, ਛੱਲਾਂ ਮਰਾਉਂਦੀਆਂ, ਦੇਖੀ ਐ ਹਲਦੀ ਆ ਵੈਨ ਵੀ। ਹਾਂ।
ਆਏ ਆਏ। ਓਏ, ਉਹ ਪਾਣੀ, ਓਏ ਮੇਰੀ ਗੱਲ ਤਾਂ ਸੁਣ ਲੈ, ਉਹ ਪਾਣੀ ਲੈ ਕੇ ਜਾ ਰਹੇ ਨੇ ਉੱਥੇ ਬੂਟੇ 'ਚ ਪਾਉਣ ਵਾਸਤੇ ਕੈਨੀ 'ਚ। ਬੰਦੇ ਵੀ ਭੈਣ ਚੋ ਪਾਣੀ ਨਾ ਕੱਢ ਕਰੋ, ਉਹ ਆਰਓ ਵਾਲਾ ਪੈਂਦਾ ਹੈ।
ਪਾਣੀ ਲੈ ਲੈ। ਨਾ, ਉਹ ਮੀਂਹ ਪੈਂਦੇ ਪਾਣੀ ਪਾਉਣਾ ਜੀ।
ਅਮਰੀਕਨ ਬੈਰੀਸ ਨੇ ਉਹ।
ਹੋਰ ਗੱਲ ਆ ਵੀਰੇ।
ਹਾਂ।
ਚਾਹ ਬਣਵਾ ਲੈ ਵਧੀਆ, ਬ੍ਰੈਡ ਲਾ ਲੈ।
ਕਰੋ, ਕਰੀ ਬੈਠ। ਖੇਤ ਆਉਣ ਦੀ ਤਾਂ ਲੋੜ ਨਹੀਂ। ਸੋ ਕਿੱਦਾਂ ਲੱਗਿਆ ਆਪਣਾ ਬਲੌਗ? ਹਾਸੀਆਂ ਖੇਡੀਆਂ ਨੇ ਯਾਰੇ। ਲਾਈਕ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ।